ਤੇ ਤੇ ਤੁਸੀਂ ਸਾਥ ਦਿਓਗੇ, ਉਮੀਦ ਕਰਦਾ ਹਾਂ। ਥੋੜਾ ਜਿਹਾ ਇੰਤਜ਼ਾਰ ਕਰ ਲੈਣਾ ਜੀ, ਆਪਾਂ ਇਸ ਨੂੰ ਸ਼ੇਅਰ ਵੀ ਮਾਰ ਦਈਏ ਤਾਂ ਕਿ ਕੋਈ ਹੋਰ ਜੁੜਨਾ ਚਾਹੇ ਤੇ ਉਹ ਜੁੜ ਜਾਵੇ। ਉਸ ਤੋਂ ਬਾਅਦ ਇਹ ਗੱਲਬਾਤ ਜਿਹੜੀ ਆਪਾਂ ਜਾਰੀ ਰੱਖਾਂਗੇ ਜੀ। ਆਜੋ ਵੀ ਪਿਆਰਿਓ, ਜੁੜਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਤੇ ਦੇਖੋ, ਅੱਗੇ ਬਠਿੰਡੇ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਇੱਕ ਨੌਜਵਾਨ ਦੀ ਹਿਰਾਸਤ ਦੇ ਵਿੱਚ ਫੌਤਗੀ ਹੋਈ ਤੇ ਉਸ ਦੀ ਜਿਹੜੀ ਰਿਪੋਰਟ ਆਈ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਉਹਦੇ ਵਿੱਚ ਪੁਸ਼ਟੀ ਹੋਈ ਹੈ ਕਿ ਉਕਤ ਨੌਜਵਾਨ ਨੂੰ, ਜਿਹੜਾ ਕਿ ਪੜ੍ਹਿਆ ਲਿਖਿਆ ਸੀਗਾ ਨੌਜਵਾਨ, ਕਿ ਬਹੁਤ ਦਫਾ ਕਰੰਟ ਲਾਇਆ ਗਿਆ। ਇਹ ਮੈਡੀਕਲ ਪੁਸ਼ਟੀ ਹੈ। ਤੇ ਯਾਨੀ ਜੋ ਪਰਿਵਾਰ ਦਾ ਦੋਸ਼ ਵੀ ਹੈ, ਜੋ ਮੈਡੀਕਲ ਰਿਪੋਰਟ ਵੀ ਹੈ ਕਿ ਭਾਈ ਬਹੁਤ ਕੋਹ ਕੋਹ ਕੇ ਉਸ ਨੂੰ ਖਤਮ ਕੀਤਾ ਗਿਆ ਤੇ ਬਾਅਦ ਦੇ ਵਿੱਚ ਪੁਲਿਸ ਨੇ ਕੁਝ ਉਹਦੇ ਤੇ ਪਰਦਾਪੋਸ਼ੀ ਕਰਨ ਦਾ ਵੀ ਯਤਨ ਕੀਤਾ, ਜੋ ਕਿ ਹੋਰ ਵੀ ਮੰਦਭਾਗਾ ਹੋ ਜਾਂਦਾ ਹੈ। ਹਾਲੇ ਉਹ ਨਿਆਂ ਦੀ ਗੱਲ ਚੱਲ ਹੀ ਰਹੀ ਸੀਗੀ, ਅੱਧ ਵਾਟੇ ਹੀ ਸੀਗਾ ਕੰਮ। ਪੁਲਿਸ ਨੇ ਮਾਮਲਾ ਵੀ ਦਰਜ ਕੀਤਾ ਹੈ ਕੁਝ ਆਪਣੇ ਕਰਮਚਾਰੀਆਂ ਤੇ, ਪਰ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਇਸ ਤਰ੍ਹਾਂ ਦੇ ਮਾਮਲੇ ਹੁੰਦੇ ਉਹਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਪੀੜਤਾਂ ਦੇ ਅਨੁਸਾਰ ਅਨੁਕੂਲ ਨਹੀਂ ਜਾਂਦੀਆਂ, ਜਿਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਿਆਂ ਦਾ ਹਜੇ ਪੰਧ ਜਿਹੜਾ ਉਹ ਲੰਮੇਰਾ ਹੈ। ਤਾਂ ਉਹ ਮੰਦਭਾਗੀ ਘਟਨਾ ਜਿਹਦਾ ਅਸੀਂ ਜ਼ਿਕਰ ਬਹੁਤ ਵਾਰੀ ਆਪਣੇ ਖਬਰਸਾਰ ਪ੍ਰੋਗਰਾਮ 'ਚ ਵੀ ਕੀਤਾ ਹੈ, ਜਿਹੜਾ ਆਪਣਾ ਰੈਗੂਲਰ ਪ੍ਰੋਗਰਾਮ ਹੁੰਦਾ ਹੈ, ਉੱਦਾਂ ਵੀ ਗੱਲਬਾਤ ਚੱਲਦੀ ਰਹਿੰਦੀ ਹੈ। ਖੈਰ, ਉਹ ਹਾਲੇ ਵਿੱਚ ਵਿਚਾਲੇ ਸੀਗਾ। ਇੱਕ ਨੌਜਵਾਨ ਦੀ ਹੋਰ ਅੱਜ ਜਿਹੜੀ ਮੌਤ ਦੀ ਖਬਰ ਹੈ ਉਹ ਆ ਜਾਂਦੀ ਹੈ। ਇਹ ਉਸ ਤੋਂ ਵੀ ਜੇ ਕਹੀਏ ਕਿ ਹਿਰਦੇ ਵਿਦਕ ਆ, ਜਿਸ ਗੱਲ ਨੂੰ ਲੈ ਕੇ ਆਪਾਂ ਅਕਸਰ ਕਹਿੰਦੇ ਆ ਕਿ ਭਾਈ ਰਾਜਨੀਤੀ ਹੈ ਜਿਹੜੀ ਬਹੁਤ ਕੁਝ ਕਰਦੀ ਹੈ, ਪਰ ਇਹ ਉਸ ਤੋਂ ਜ਼ਿਆਦਾ ਹਿਰਦੇ ਵਿਦਕ ਆ ਕਿ ਰਾਜਨੀਤੀ ਦੇ ਵਿੱਚ ਚਲੋ ਵਿਰੋਧੀ ਜਾਂ ਇੱਧਰ ਉੱਧਰ ਦੇ ਜਿਹੜੇ ਬੰਦੇ ਹੁੰਦੇ ਆ ਉਹ ਤੇ ਕਿਤੇ ਨਾ ਕਿਤੇ ਸ਼ਿਕਾਰ ਹੁੰਦੇ ਆ, ਪਰ ਯਾਰ ਕੀ ਆਪਣਾ ਆਪਦੀ ਪਾਰਟੀ ਦਾ ਬੰਦਾ ਜਿਹੜਾ ਹੈ ਉਹ ਇੰਨਾ ਤਪ ਜਾਂਦਾ ਹੈ ਕਿ ਅੰਤ 'ਚ ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ। ਇਹ ਇੱਕ ਬੜਾ ਵੱਡਾ ਸਵਾਲ ਪੈਦਾ ਹੋ ਗਿਆ ਸੀ। ਸਵਾਲ ਪੈਦਾ ਇਸ ਵਾਸਤੇ ਹੋਇਆ ਹੈ ਕਿ ਤ੍ਰਿਡਾ ਪਿੰਡ ਆ ਛੋਟਾ ਜਿਹਾ ਇੱਧਰ ਗੁਰੂ ਹਰਸਹਾਏ ਦੇ ਲਾਗੇ, ਉੱਥੋਂ ਦਾ ਨੌਜਵਾਨ ਇੱਕ ਜਸ਼ਨ ਬਾਵਾ, ਉਸਦੀ ਇੱਕ ਕਹਿ ਲਓ ਕਿ ਖਬਰ ਸਾਰਿਆਂ ਨੇ ਦੇਖੀ ਹੋਣੀ ਹੈ ਕਿ ਖੁਦਕੁਸ਼ੀ ਵਾਲੀ ਖਬਰ ਹੈ ਕਿ ਉਸਨੇ ਖੁਦ ਨੂੰ ਸ਼ੂਟ ਕਰ ਲਿਆ। ਪਰ ਜੇ ਆਪਾਂ ਇਸ ਚੀਜ਼ ਨੂੰ ਦੇਖੀਏ ਤਾਂ ਜੋ ਦੋਸ਼ ਲੱਗ ਰਹੇ ਸੀਗੇ ਸਵੇਰ ਦੇ ਕਿ ਅਸਲ ਦੇ ਵਿੱਚ ਉਸ ਬੰਦੇ ਨੂੰ, ਜਿਹੜਾ ਕਿ ਬਹੁਤ ਸੁਨੱਖਾ ਮੁੰਡਾ, ਬਹੁਤ ਸੋਹਣਾ ਸੁਨੱਖਾ ਮੁੰਡਾ, ਮੇਰੇ ਖਿਆਲ ਦੇ ਨਾਲ ਪਲੇਅਰ ਵੀ ਸੀਗਾ, ਪੜ੍ਹਿਆ ਲਿਖਿਆ ਸੀਗਾ, ਤੇਈ ਚੌਵੀ ਸਾਲ ਦੀ ਉਮਰ ਦੇ ਵਿੱਚ ਹੀ ਉਹ ਸਰਪੰਚ ਬਣ ਗਿਆ। ਤਾਂ ਉਹਦੇ ਖੁਦਕੁਸ਼ੀ ਦੇ ਕਾਰਨਾਂ ਚੋਂ ਜੋ ਉਹਦੇ ਕਰੀਬੀ ਜਾਂ ਪਰਿਵਾਰ ਮੈਂਬਰ ਦੱਸ ਰਹੇ ਨੇ ਕਿ ਕਿਤੇ ਨਾ ਕਿਤੇ ਉਸ ਨੂੰ ਕੰਮ ਨਹੀਂ ਸੀ ਕਰਨ ਦਿੱਤਾ ਜਾ ਰਿਹਾ। ਤੇ ਕੱਲ੍ਹ ਵੀ ਜਦੋਂ ਬਾਬਾ ਬੁੱਢਾ ਸਾਹਿਬ ਉਹ ਮੱਥਾ ਟੇਕਣ ਗਿਆ ਤੇ ਇਹ ਦਾਅਵਾ ਕੀਤਾ ਗਿਆ ਕਥਿਤ ਤੌਰ ਤੇ ਕਿ ਜਿਹੜੇ ਉੱਥੋਂ ਦੇ ਸਥਾਨਕ ਐਮ ਐਲ ਏ ਨੇ, ਸਾਬਕਾ ਮੰਤਰੀ ਵੀ ਰਹੇ ਨੇ ਸਰਾਰੀ ਸਾਹਿਬ, ਉਹਨਾਂ ਦੇ ਪੀਏ ਨੇ ਫੋਨ ਕੀਤਾ ਤੇ ਉਸ ਤੋਂ ਬਾਅਦ ਫਿਰ ਉਹ ਹੋਰ ਵੀ ਤਣਾਅ 'ਚ ਆ ਗਿਆ ਤੇ ਜਿਸ ਤੋਂ ਬਾਅਦ ਉਸਨੇ ਇਹ ਕਦਮ ਚੁੱਕਿਆ। ਚਲੋ ਖੈਰ, ਇਹ ਗੱਲ ਜਿਹੜੀ ਹੈ ਹੁਣ ਜਦੋਂ ਫੈਲ ਰਹੀ ਤੇ ਫਿਰ ਸੰਸਕਾਰ ਵੀ ਕਰ ਦਿੱਤਾ ਗਿਆ ਮੁੰਡੇ ਦਾ। ਆ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀਗਾ ਕਿ ਸੰਸਕਾਰ ਕਰਾ ਦਿੱਤਾ ਗਿਆ। ਪੁਲਿਸ ਅਫੀਸ਼ੀਅਲ ਕਹਿ ਰਿਹਾ ਜੀ ਕਿ ਪਰਿਵਾਰ ਦੀ ਸਹਿਮਤੀ ਬਣ ਗਈ ਤੇ ਉਹ ਕੋਈ ਵੀ ਕਾਰਵਾਈ ਕਰਵਾਉਣ ਦੇ ਹੱਕ 'ਚ ਨਹੀਂ। ਐਸਡੀਐਮ ਨੂੰ ਵੀ ਉਹਨਾਂ ਨੇ ਲਿਖ ਦਿੱਤਾ ਤੇ ਪੋਸਟਮਾਰਟਮ ਤੋਂ ਬਗੈਰ ਹੀ ਸੰਸਕਾਰ ਹੋ ਗਿਆ। ਹਾਲਾਂਕਿ ਜੇ ਆਪਾਂ ਦੇਖੀਏ ਜਿਸ ਤਰ੍ਹਾਂ ਦਾ ਮਾਮਲਾ ਹੈ ਤੇ ਉਹਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਬਹੁਤ ਲਾਜ਼ਮੀ ਹੁੰਦੀ ਹੈ, ਜ਼ਰੂਰੀ ਹੁੰਦੀ ਹੈ। ਪਰ ਇੱਥੇ ਹੁਣ ਜਿਹੜਾ ਪਰਿਵਾਰ ਸਵੇਰ ਤੱਕ ਇਹ ਗੱਲ ਕਹਿ ਰਿਹਾ ਸੀਗਾ ਕਿ ਨਿਆਂ ਹੋਣਾ ਚਾਹੀਦਾ, ਉਹ ਸ਼ਾਮੀ ਕਿਵੇਂ ਸਹਿਮਤ ਹੋ ਜਾਂਦਾ, ਇੱਕ ਵੱਡਾ ਸਵਾਲ ਹੈ ਇਹਦੇ 'ਚ ਵੀ। ਹਾਲਾਂਕਿ ਜੋ ਪੀਏ ਬਾਰੇ ਗੱਲ ਆ ਰਹੀ ਹੈ, ਅਸੀਂ ਫੌਜਾ ਸਿੰਘ ਸਰਾਰੀ ਨੂੰ ਵੀ ਰਾਬਤਾ ਕੀਤਾ ਸੀਗਾ, ਉਹਨਾਂ ਦੇ ਨਾਲ ਗੱਲਬਾਤ ਨਹੀਂ ਹੋਈ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਪਰ ਜਿੰਨੀਆਂ ਵੀ ਵੀਡੀਓਜ਼ ਉੱਥੋਂ ਪਰਿਵਾਰ ਚੋਂ ਆਈਆਂ, ਜਿੰਨੀਆਂ ਸਟੇਟਮੈਂਟ ਆਈਆਂ, ਸਾਰੇ ਇੱਕੋ ਸੁਰ ਦੇ ਵਿੱਚ ਇਹ ਗੱਲ ਕਹਿ ਰਹੇ ਆ ਕਿ ਉਸ ਮੁੰਡੇ ਤੇ ਬਹੁਤ ਦਬਾਅ ਬਣਾਇਆ ਗਿਆ, ਯਾਨੀ ਆਪ ਹੀ ਸਰਪੰਚ ਬਣਵਾਇਆ ਤੇ ਮੁੜ ਕੇ ਆਪ ਹੀ ਕੰਮ ਨਹੀਂ ਸੀ ਕਰਨ ਦਿੰਦੇ। ਇਸ ਤੋਂ ਪਹਿਲਾਂ ਵੀ ਇੱਕ ਦੀਪਕ ਜੀ ਹੈਗੇ ਆ, ਉਹ ਆਮ ਆਦਮੀ ਪਾਰਟੀ ਦੇ ਲੀਡਰ ਆ, ਉਹਨਾਂ ਨੇ ਵੀ ਇਸ ਤਰ੍ਹਾਂ ਦਾ ਹੀ ਦੋਸ਼ ਲਾਇਆ ਸੀਗਾ ਤੇ ਇੱਥੋਂ ਤੱਕ ਕਿ ਉਹਨਾਂ ਨੇ ਕੁਝ ਆਡੀਓ ਵੀ ਜਿਹੜੀਆਂ ਸੀਗੀਆਂ ਵਾਇਰਲ ਕੀਤੀਆਂ ਸੀਗੀਆਂ, ਆਪਣੀ ਪਾਰਟੀ ਨੂੰ ਸ਼ਿਕਾਇਤਾਂ ਕੀਤੀਆਂ ਸੀਗੀਆਂ ਕਿ ਕਿਸ ਤਰ੍ਹਾਂ ਜਿਹੜੇ ਵਿਧਾਇਕ ਸਾਹਿਬ ਆ ਉੱਥੋਂ ਦੇ ਸਰਾਰੀ ਸਾਹਿਬ, ਤੇ ਉਹ ਮਤਲਬ ਕਿਸ ਤਰ੍ਹਾਂ ਕੰਮ ਕਰ ਰਹੇ ਆ, ਤਾਂ ਉਹਨਾਂ ਨੇ ਥ੍ਰੈਟ ਦੇ ਵੀ ਕਥਿਤ ਤੌਰ ਤੇ ਦੋਸ਼ ਲਾਏ ਸਨ ਦੀਪਕ ਜੀ ਨੇ।
ਅੱਜ ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਪੈਦਾ ਹੋ ਗਿਆ ਕਿ ਭਾਈ ਇਸ ਨੌਜਵਾਨ ਦੀ ਜਿਹੜੀ ਖੁਦਕੁਸ਼ੀ ਹੈ, ਉਹ ਇੱਕ ਬੁਝਾਰਤ ਹੀ ਬਣ ਕੇ ਰਹਿ ਗਏ ਕਿ ਸਵੇਰ ਤੱਕ ਉਹ ਸਾਰੇ ਕਹਿ ਰਹੇ ਸਨ ਕਿ ਸਭ ਕੁਝ ਹੋ ਜਾਂਦਾ ਹੈ ਜੀ, ਇਹਨੂੰ ਦਬਾਅ 'ਚ ਲਿਆ ਗਿਆ ਤੇ ਇਸ ਮੁੰਡੇ ਨੇ ਇਹ ਕਦਮ ਚੁੱਕਿਆ। ਪਰ ਬਾਅਦ ਦੇ ਵਿੱਚ ਵਿਧਾਇਕ ਸਾਹਿਬ ਉੱਥੇ ਪਹੁੰਚਦੇ ਆ, ਬੰਦ ਕਮਰਾ ਮੀਟਿੰਗ ਹੁੰਦੀ। ਵੈਸੇ ਤੇ ਬੰਦ ਕਮਰਾ ਜਿਹੜੀ ਮੀਟਿੰਗ ਆ, ਉਹਦੇ ਵਿੱਚ ਕੁਝ ਹੋਰ ਵੀ ਹੋਇਆ, ਹਾਲਾਂਕਿ ਉਹਦੀ ਪੁਸ਼ਟੀ ਜਿਹੜੀ ਆ ਨਹੀਂ ਕੀਤੀ ਜਾ ਸਕਦੀ। ਚਰਚਾ ਇਸ ਗੱਲ ਦਾ ਹੈ ਕਿ ਉੱਥੇ ਕੁਝ ਹੰਗਾਮਾ ਵਗੈਰਾ ਵੀ ਹੋਇਆ, ਕਥਿਤ ਤੌਰ ਤੇ ਐਸੀ ਜਾਣਕਾਰੀ ਮਿਲ ਰਹੀ ਹੈ, ਪਰ ਮੈਂ ਉਹਦੀ ਪੁਸ਼ਟੀ ਨਹੀਂ ਕਰਦਾ। ਹਾਲਾਂਕਿ ਮੈਂ ਵਾਰ-ਵਾਰ ਕਹਿ ਰਿਹਾ ਕਿ ਸਰਾਰੀ ਸਾਹਿਬ ਨੂੰ ਅਸੀਂ ਫੋਨ ਲਾਇਆ ਸੀਗਾ, ਉਹਨਾਂ ਨੇ ਫੋਨ ਨਹੀਂ ਚੁੱਕਿਆ ਇਸ ਬਾਬਤ। ਤਾਂ ਖੈਰ ਬਈ ਕਿਵੇਂ ਇਹ ਸਭ ਕੁਝ ਹੋ ਰਿਹਾ ਹੈ, ਸਮਝ ਤੋਂ ਬਾਹਰ ਆ। ਤਾਂ ਮਾਨ ਸਾਹਿਬ ਨੂੰ ਚਾਹੀਦਾ ਕਿ ਥੋੜਾ ਇੱਧਰ ਬਈ ਧਿਆਨ ਮਾਰੋ, ਤੁਹਾਡੇ ਆਪਣੇ ਬੰਦੇ ਸੁਸਾਈਡ ਕਰ ਰਹੇ ਯਾਰ। ਤੁਸੀਂ ਸੋਚ ਕੇ ਦੇਖੋ ਕਿ ਤੇਈ ਚੌਵੀ ਸਾਲ ਦੀ ਉਮਰ ਦੇ ਵਿੱਚ ਜੇ ਕੋਈ ਸਰਪੰਚ ਬਣਿਆ ਹੈ, ਸਭ ਕੁਝ ਉਹਦੇ ਕੋਲ ਹੈ, ਅੱਛਾ ਸਰੀਰ ਹੈ, ਸਰਪੰਚੀ ਉਹਦੇ ਕੋਲ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਹੋਏਗੀ, ਤਾਂ ਫਿਰ ਉਹ ਕਿਉਂ ਇਹ ਕਦਮ ਚੁੱਕ ਰਿਹਾ ਹੈ ਤੇ ਕਿਉਂ ਆਲਾ ਦੁਆਲਾ ਪਰਿਵਾਰਕ ਮੈਂਬਰ ਤੁਹਾਡੇ ਵਿਧਾਇਕ ਦੇ ਪੀਏ ਤੇ ਦੋਸ਼ ਲਾ ਰਹੇ ਸਨ ਵਾਰ-ਵਾਰ ਜਾਂ ਵਿਧਾਇਕ ਸਾਹਿਬ ਤੇ? ਤਾਂ ਇਹ ਜਾਂਚ ਪੜਤਾਲ ਜਿਹੜੀ ਹੈ ਨਾ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਤੁਸੀਂ ਜਾਂਚ ਪੜਤਾਲ ਕਰਵਾਓ, ਪਤਾ ਲੱਗੇਗਾ। ਔਰ ਇਹੀ ਗੱਲ ਮੈਂ ਜੋ ਗੋਗੀ ਸਾਹਿਬ, ਜਿਨ੍ਹਾਂ ਦੀ ਮੌਤ ਤੋਂ ਬਾਅਦ ਜ਼ਿਮਨੀ ਚੋਣ ਹੋ ਰਹੀ ਹੈ, ਉਸ ਵੇਲੇ ਵੀ ਕਹੀ ਸੀਗੀ ਕਿ ਠੀਕ ਆ, ਪਰਿਵਾਰਕ ਮੈਂਬਰ ਰਜ਼ਾਮੰਦ ਹੋ ਜਾਂਦੇ, ਅਸੀਂ ਹੁਣ ਉਹਨਾਂ ਤੇ ਕੋਈ ਟੀਕਾ ਟਿੱਪਣੀ ਵੀ ਨਹੀਂ ਕਰ ਸਕਦੇ। ਠੀਕ ਹੈ ਜੀ, ਕੋਈ ਵੀ ਗੱਲ ਹੈ ਜਿਹੜੀ ਪਰਿਵਾਰਕ ਮੈਂਬਰ ਜੇ ਸਹਿਮਤੀ ਜਤਾ ਦਿੰਦੇ ਆ ਉਹਦੇ ਤੇ, ਤਾਂ ਅਸੀਂ ਉਸ ਨੂੰ ਉਛਾਲਣ ਵਾਲੇ ਕੌਣ ਹੁੰਦੇ ਆ? ਪਰ ਗੋਗੀ ਜੀ ਦਾ ਚਲੇ ਜਾਣਾ, ਮੈਂ ਉਸ ਵੇਲੇ ਇਸ ਨੂੰ ਇਸੇ ਤਰ੍ਹਾਂ ਹੀ ਜੋੜਿਆ ਸੀਗਾ ਕਿ ਕੀ ਸਿਆਸੀ ਦਬਾਅ ਇੱਕ ਕਾਰਨ ਹੁੰਦਾ ਹੈ ਜੀ, ਕਿਉਂਕਿ ਗੋਗੀ ਸਾਹਿਬ ਆਪਣੀ ਹੀ ਸਰਕਾਰ ਤੋਂ ਸੰਤੁਸ਼ਟ ਨਹੀਂ ਸਨ, ਆਪਣੀ ਸਰਕਾਰ ਦੇ ਖਿਲਾਫ ਹੀ ਕਿਤੇ ਨਾ ਕਿਤੇ ਕਦਮ ਚੁੱਕ ਰਹੇ ਸਨ ਤਾਂ ਕਿ ਉਹਨਾਂ ਦਾ ਜੋ ਲੋਕਾਂ ਦੇ ਵਿੱਚ ਭਲ ਜਸ ਹੈ ਉਹ ਬਣਿਆ ਰਹੇ, ਬਰਕਰਾਰ ਰਹੇ, ਉਹਨਾਂ ਦੀ ਰਾਜਨੀਤੀ ਮਜ਼ਬੂਤ ਧਰਾਤਲ ਤੇ ਜਿਹੜੀ ਉਹ ਟਿਕੀ ਰਹੇ। ਤਾਂ ਕੀ ਉਹ ਚੀਜ਼ਾਂ ਦਾ ਦਬਾਅ ਸੀ? ਤਾਂ ਜਦੋਂ ਪਰਿਵਾਰਕ ਮੈਂਬਰਾਂ ਨੇ ਉਸ ਚੀਜ਼ ਨੂੰ ਨਹੀਂ ਮੰਨਿਆ ਤਾਂ ਠੀਕ ਆ, ਪਰ ਸਵਾਲ ਉੱਥੇ ਵੀ ਇਹੀ ਸੀ। ਤਾਂ ਸਵਾਲ ਇੱਥੇ ਵੀ ਇਹੋ ਆ, ਚਲੋ ਠੀਕ ਆ, ਮੁੰਡੇ ਦਾ ਸੰਸਕਾਰ ਕਰ ਦਿੱਤਾ ਗਿਆ, ਪਰਿਵਾਰਕ ਮੈਂਬਰ ਰਜ਼ਾਮੰਦ ਹੋ ਗਏ ਨੇ, ਪਰ ਸਵਾਲ ਉੱਥੇ ਦਾ ਉੱਥੇ ਹੀ ਹੈ ਕਿ ਕੀ ਅੱਜ ਪੰਜਾਬ ਦੇ ਵਿੱਚ ਦੋਏ ਚੀਜ਼ਾਂ ਕਿ ਸਰਪੰਚੀ ਕਰਨੀ ਜਾਂ ਨੌਕਰੀ ਕਰਨੀ, ਦੋਹੇ ਚੀਜ਼ਾਂ ਬਹੁਤ ਜ਼ਿਆਦਾ ਦਬਾਅ ਵਾਲੀਆਂ ਨੇ। ਇਹ ਇੱਕ ਬੜਾ ਵੱਡਾ ਵਿਸ਼ਾ ਹੈ ਤੇ ਬਹੁਤ ਵੱਡਾ ਸਵਾਲ ਆ, ਕਿਉਂਕਿ ਦੇਖ ਰਹੇ ਹਾਂ ਕਿ ਜਿਹੜੇ ਨੌਕਰੀਆਂ ਦੇ ਵਿੱਚ ਆ ਉਹ ਵੀ ਇਹੋ ਗੱਲ ਕਹਿੰਦੇ ਆ ਕਿ ਸਾਡੇ ਤੇ ਬਹੁਤ ਦਬਾਅ ਹੈ, ਚਾਹੇ ਉਹ ਪੁਲਿਸ ਵਾਲਿਆਂ ਨੂੰ ਲੈ ਲਓ, ਟੀਚਰਾਂ ਨੂੰ ਲੈ ਲਓ ਜਾਂ ਹੋਰ ਬਿਊਰੋਕਰੇਟਸ ਨੇ। ਤਾਂ ਇਹੀ ਚੀਜ਼ ਜਿਹੜੀ ਹੈ ਕਿ ਹੁਣ ਆਪਾਂ ਸਰਪੰਚਾਂ ਤੇ ਕਹਿ ਲਓ ਜਾਂ ਛੋਟੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਤੇ ਵੀ ਲਾਗੂ ਕਰ ਸਕਦੇ ਆ ਕਿ ਭਾਈ ਐਡਾ ਸੋਹਣਾ ਸੁਨੱਖਾ ਨੌਜਵਾਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਿਆਸੀ ਦਬਾਅ ਦੇ ਭੇਂਟ ਚੜ੍ਹ ਗਿਆ। ਹਾਲਾਂਕਿ ਮੈਂ ਵਾਰ-ਵਾਰ ਕਹਿ ਰਿਹਾ ਕਿ ਪਰਿਵਾਰਕ ਮੈਂਬਰ ਜਦੋਂ ਹੁਣ ਸਹਿਮਤ ਹੋ ਗਏ ਆ ਤਾਂ ਅਸੀਂ ਉਨੀ ਹੀ ਗੱਲ ਕਰ ਸਕਦੇ ਹਾਂ ਜਿੰਨੀ ਗੱਲ ਰਿਕਾਰਡ ਤੇ ਆਈ ਆ, ਕਿਉਂਕਿ ਸਵੇਰ ਤੱਕ ਦੋਸ਼ ਲੱਗਦੇ ਆ, ਫਿਰ ਉੱਥੇ ਸਿਆਸਤਦਾਨ ਪਹੁੰਚਦੇ ਆ, ਉਹਨਾਂ ਦੀ ਸਹਿਮਤੀ ਬਣ ਜਾਂਦੀ ਆ, that's it. ਪਰ ਜਿਸ ਕਾਰਨ ਕਰਕੇ ਕੋਈ ਬੰਦਾ ਇਸ ਤਰ੍ਹਾਂ ਦਾ ਕਦਮ ਚੁੱਕਦਾ ਹੈ ਕਿ ਉਹਦੀ ਰੂਹ ਜਿਹੜੀ ਹੈ ਉਹਨੂੰ ਨਿਆਂ ਦੀ ਜ਼ਰੂਰਤ ਨਹੀਂ। ਜੇ ਅਸੀਂ ਬਠਿੰਡੇ ਵਾਲੇ ਮਾਮਲੇ 'ਚ ਨਿਆਂ ਮੰਗ ਰਹੇ ਹਾਂ ਕਿ ਨਰਿੰਦਰਦੀਪ ਦਾ ਨਿਆਂ ਬਈ ਉਸਦੇ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ, ਠੀਕ ਹੈ ਨਾ ਜੀ, ਚੱਲ ਚਲਾ ਜਾਣ ਵਾਲਾ ਤਾਂ ਚਲਾ ਗਿਆ, ਉਸਦੇ ਪਰਿਵਾਰ ਨੂੰ ਨਿਆਂ ਦਿਓ। ਜੇ ਤੁਸੀਂ ਪਰਚਾ ਕੱਟਿਆ, ਹਾਂ ਪਰਚਾ ਉਹਨਾਂ ਬੰਦਿਆਂ ਤੇ ਕੱਟੋ ਜਿਹੜੇ ਬੰਦੇ ਜ਼ਿੰਮੇਵਾਰ ਨੇ ਇਸ ਚੀਜ਼ ਵਾਸਤੇ। ਜੇ ਕੋਈ ਨਹੀਂ ਜ਼ਿੰਮੇਵਾਰ ਤਾਂ ਉਸਨੂੰ ਧੱਕੇ ਨਾਲ ਨਾ ਵਾੜੋ, ਪਰੰਤੂ ਜਿਹੜਾ ਬੰਦਾ ਜ਼ਿੰਮੇਵਾਰ ਹੈ ਉਸਨੂੰ ਜਦੋਂ ਪਰਚਾ ਕੱਟ ਦਿੱਤਾ ਉਸਨੂੰ ਅਰੈਸਟ ਕਰੋ, ਟਰਾਇਲ ਕਰੋ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇ ਜੀ। ਤਾਂ ਇਹ ਮਾਮਲਾ ਇੱਧਰ ਵੀ ਹੈ ਕਿ ਠੀਕ ਹੈ ਘਰ ਵਾਲੇ ਜੇ ਸਹਿਮਤ ਆ ਤਾਂ ਸਾਨੂੰ ਕੁਝ ਸਵਾਲਾਂ ਦੇ ਜਵਾਬ ਜਿਹੜੇ ਉਹ ਟੋਲਣੇ ਚਾਹੀਦੇ ਆ ਕਿ ਕੀ ਸਿਆਸਤ ਬੰਦੇ ਖਾਣੀ ਬਣ ਚੁੱਕੀ ਹੈ ਜੋ ਪੈਰ ਪੈਰ ਤੇ ਬੰਦੇ ਖਾ ਰਹੀ ਹੈ। ਮੇਰਾ ਇਹ ਵੱਡਾ ਸਵਾਲ ਹੈ। ਹੁਣ ਇੱਕ ਮੈਂ ਦੂਸਰੇ ਵਿਸ਼ੇ ਤੇ ਆਉਂਗਾ, ਦੋ ਹੀ ਵਿਸ਼ੇ ਆ ਕਿਉਂਕਿ ਅੱਜ ਆਫ ਸੀਗਾ ਤਾਂ ਮੈਨੂੰ ਇਹ ਮਹੱਤਵਪੂਰਨ ਮੁੱਦੇ ਲੱਗੇ ਕਿ ਚਲੋ ਇਸ ਮੰਚ ਤੇ ਆਪਾਂ ਤੁਹਾਡੇ ਨਾਲ ਸਾਂਝ ਪਾ ਲੈਂਦੇ ਹਾਂ। ਮਾਨ ਸਾਹਿਬ ਪਿਛਲੇ ਦਿਨੀ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਬਠਿੰਡੇ ਆਉਂਦੇ ਆ, ਤੁਹਾਨੂੰ ਸਭ ਨੂੰ ਪਤਾ ਹੋਵੇਗਾ। ਪੰਜਾਬ ਚੁਰਾਸੀ ਜੀ, ਹਾਂਜੀ ਇਹੀ ਗੱਲ ਕਰ ਰਹੇ ਹਨ ਨਾ ਕਿ ਕੀ ਕਾਰਨ ਰਹੇ ਨੇ ਕਿ ਪਰਿਵਾਰ ਨੇ ਸਹਿਮਤੀ ਜਤਾਈ ਹੈ ਸਿਆਸਤਦਾਨਾਂ ਦਾ। ਔਰ ਕਮਾਲ ਦੀ ਗੱਲ ਹੈ ਕਿ ਜਿਨ੍ਹਾਂ ਤੇ ਦੋਸ਼ ਲੱਗ ਰਹੇ ਉਹਨਾਂ ਦਾ ਉੱਥੇ ਪਹੁੰਚਣਾ, ਤੇ ਦੂਜੀ ਜਿਹੜੀ ਲੀਡਰਸ਼ਿਪ ਆ ਆਮ ਆਦਮੀ ਪਾਰਟੀ ਦੀ ਉਹ ਕੀ ਕਰ ਰਹੀ ਸੀ, ਉਹਨਾਂ ਨੂੰ ਇਹਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਸੀ, ਮੇਰਾ ਇਹ ਮੰਨਣਾ। ਹਾਲੇ ਵੀ ਉਹਨਾਂ ਨੂੰ ਪਰਿਵਾਰਕ, ਕਿਉਂਕਿ ਉਹਨਾਂ ਦਾ ਆਪਣਾ ਹੀ ਸਰਪੰਚ ਸੀਗਾ ਪਾਰਟੀ ਦਾ, ਤੇ ਇਹਨਾਂ ਨੂੰ ਜਾ ਕੇ ਪੁੱਛਣਾ ਚਾਹੀਦਾ ਕਿ ਕੀ ਤੁਹਾਨੂੰ ਸਹਿਮਤ ਕਰਨ ਵਾਸਤੇ ਕੋਈ ਦਬਾਅ ਤੇ ਨਹੀਂ ਪਾਇਆ ਗਿਆ ਜਾਂ ਕੁਝ ਹੋਰ ਕੋਈ ਲਾਲਚ ਤਾਂ ਨਹੀਂ ਦਿੱਤਾ ਗਿਆ। ਬਿਲਕੁਲ ਮੈਂ ਤੁਹਾਡੇ ਨਾਲ ਐਗਰੀ ਹਾਂ ਜੀ, ਇਸ ਗੱਲ ਦੇ ਨਾਲ ਮੈਂ ਸਹਿਮਤ ਹਾਂ ਤੁਹਾਡੇ ਨਾਲ, ਠੀਕ ਹੈ ਜੀ। ਖੈਰ ਚਲੋ, ਮੈਂ ਗੱਲ ਕਰ ਰਿਹਾ ਸੀਗਾ ਕਿ ਪਿਛਲੇ ਦਿਨੀ ਮਾਨ ਸਾਹਿਬ ਨੇ ਆਉਣਾ ਸੀਗਾ ਬਠਿੰਡੇ। ਬਠਿੰਡੇ ਦੇ ਵਿੱਚ ਹੀ ਫਿਰ ਤੁਹਾਨੂੰ ਪਤਾ ਹੀ, ਬਠਿੰਡਾ ਅੱਜ ਕੱਲ੍ਹ ਬਹੁਤ ਚਰਚਿਤ ਸ਼ਹਿਰ ਬਣ ਗਿਆ ਹੈ। ਨਰਿੰਦਰਦੀਪ ਦੀ ਮੌਤ ਦਾ ਮੁੱਦਾ ਤੁਹਾਨੂੰ ਪਤਾ ਹੀ ਹੈ ਬਹੁਤ, ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਉਹ ਤੇ ਸੀਗਾ ਹੀ ਸੀਗਾ, ਨਾਲ ਮਹਿਰਾਜ ਪਿੰਡ ਤੋਂ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਬਜ਼ੁਰਗ ਆਦਮੀਆਂ ਦੀਆਂ, ਉਹ ਗ੍ਰਿਫਤਾਰੀਆਂ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਬੜੀਆਂ ਵਿਵਾਦਤ ਸਨ ਤੇ ਬੜੀਆਂ ਨਾਟਕੀ ਸਨ। ਜਿਨ੍ਹਾਂ ਲੋਕਾਂ ਨੂੰ ਕਾਨੂੰਨ ਕਾਇਦੇ ਦਾ ਥੋੜ੍ਹਾ ਗਿਆਨ ਹੈ, ਮੇਰੇ ਖਿਆਲ ਦੇ ਨਾਲ ਉਹ ਸਾਰੇ ਹੀ ਸਮਝਦੇ ਹੋਣਗੇ ਕਿ ਮਾਨ ਸਾਹਿਬ ਨੇ ਉੱਥੇ ਜੋ ਇੱਕ ਨਾਟਕੀ ਢੰਗ ਦੇ ਨਾਲ ਐਕਸ਼ਨ ਕੀਤਾ, ਉਸ ਐਕਸ਼ਨ ਦਾ ਜਿਸ ਤਰ੍ਹਾਂ ਫਿਰ ਰਿਐਕਸ਼ਨ ਹੋਇਆ, ਜਿਸ ਤਰ੍ਹਾਂ ਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਿਆ, ਸਾਰੇ ਜਾਣਦੇ ਆ। ਪਰ ਉਸ ਤੋਂ ਪਹਿਲਾਂ, ਉਸ ਫੇਰੀ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਇੱਕ ਚੀਜ਼ ਹੋਰ ਬੜੀ ਕਹਿ ਲਓ ਕਿ ਤਗੜੀ ਵਾਪਰਦੀ ਹੈ। ਜਿਹੜੇ ਲੋਕ ਬਠਿੰਡੇ ਤੋਂ ਮਾਨਸਾ ਜਾ ਚੁੱਕੇ ਆ, ਜਿਨ੍ਹਾਂ ਨੂੰ ਰਸਤਿਆਂ ਦਾ ਪਤਾ ਹੈ ਇੱਧਰ ਦਿਆਂ ਦਾ, ਉਹਨਾਂ ਨੂੰ ਮੈਂ ਦੱਸ ਦਿੰਦਾ ਕਿ ਜਦੋਂ ਕੋਟ ਸ਼ਮੀਰ ਵਾਲਾ ਆਪਾਂ ਮੋੜ ਮੁੜਦੇ ਹਾਂ ਤੇ ਉਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਢਾਬਾ ਹੈ, ਇੱਕ ਪੈਟਰੋਲ ਪੰਪ ਹੈ, ਮਤਲਬ ਥੋੜ੍ਹੀ ਥੋੜ੍ਹੀ ਦੂਰ ਨੇ। ਹੁਣ ਇਹਨਾਂ ਨੇ ਉੱਥੇ ਦਾਅਵਾ ਕੀਤਾ ਸੀਗਾ ਕਿ ਜੀ ਅਸੀਂ ਮਤਲਬ ਅੱਸੀ ਹਜ਼ਾਰ ਲੀਟਰ ਦੀ ਜਿਹੜੀ ਹੈ ਉਹ ਰਿਕਵਰੀ ਕੀਤੀ ਹੈ ਈਥਨੌਲ ਦੀ। ਠੀਕ ਹੈ ਜੀ, ਈਥਨੌਲ ਦੀ ਕਹਿੰਦੇ ਆ ਕਿ ਅਸੀਂ ਰਿਕਵਰੀ ਕੀਤੀ ਆ। ਹੁਣ ਉਹ ਟਰਾਂਸਪੋਰਟਰ, ਮੈਂ ਉਦੋਂ ਵੀ ਕਿਹਾ ਸੀਗਾ, ਅਸੀਂ ਜਦੋਂ ਖਬਰਸਾਰ ਲਾਈਵ ਕਰ ਰਹੇ ਸੀਗੇ ਤਾਂ ਅਖੇ ਜੀ ਗੁਜਰਾਤ, ਕਿਉਂਕਿ ਉਦੋਂ ਖਬਰ ਆਈ ਆਈ ਸੀਗੀ, ਬ੍ਰੇਕਿੰਗ ਹੋਈ ਸੀਗੀ, ਨਿਊਜ਼ ਬ੍ਰੇਕ ਹੋਈ ਸੀਗੀ, ਤਾਂ ਉਦੋਂ ਕਿਹਾ ਗਿਆ ਕਿ ਬਈ ਗੁਜਰਾਤ ਨੰਬਰ ਹੈ, ਗੁਜਰਾਤ ਨੰਬਰ ਹੈ। ਤਾਂ ਮੈਂ ਇੱਕ ਜਾਣਕਾਰੀ ਦਿੱਤੀ ਸੀ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਦਾ ਥੋੜ੍ਹਾ ਗਿਆਨ ਹੈਗਾ ਜੀ ਟਰਾਂਸਪੋਰਟ ਵਗੈਰਾ ਦਾ। ਤਾਂ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਬਹੁਤ ਸਾਰੇ ਟਰੱਕ ਸਾਡੇ ਸ਼ਹਿਰ ਦੇ ਵਿੱਚ ਸਾਡੇ ਬੰਦਿਆਂ ਦੇ ਜਿਹੜੇ ਉਹ ਰਾਜਸਥਾਨ ਦੇ ਨੰਬਰ ਦੇ ਆ, ਹਰਿਆਣੇ ਨੰਬਰ ਦੇ ਆ। ਤਾਂ ਬੇਸਿਕਲੀ ਇਹ ਟਰਾਂਸਪੋਰਟ ਜਿਹਦੀਆਂ ਗੱਡੀਆਂ ਸਨ, ਦੋਨੇ ਟੈਂਕਰ ਸਨ, ਇਹ ਸੰਧੂ ਟਰਾਂਸਪੋਰਟ ਹੈ, ਮਾਝੇ ਦੇ ਨੇ, ਹੁਣ ਇਹ ਰਹਿੰਦੇ ਨੇ ਅਹਿਮਦਾਬਾਦ। ਦੇਖੋ ਪਸੂੜੀ ਕਿੱਦਾਂ ਪਈ ਆ। ਹੁਣ ਮੈਂ ਤੁਹਾਨੂੰ ਦੱਸਦਾ ਕਿ ਮਾਨ ਸਾਹਿਬ ਵਾਸਤੇ ਤੁਸੀਂ ਦੁਆ ਕਰੋ ਕਿ ਯੂ ਟਰਨ ਜਿਹੜਾ ਹੈ ਉਹ ਮਤਲਬ ਕਿ ਟਲ ਜਾਵੇ, ਯੂ ਟਰਨ ਸ਼ਾਇਦ ਇਹਨਾਂ ਨੂੰ ਮਾਰਨਾ ਪਊਗਾ ਇਸ ਮਾਮਲੇ 'ਚ। ਉਹ ਜਿਹੜੇ ਟਰਾਂਸਪੋਰਟਰ ਨੇ ਉਹ ਸੰਧੂ ਨੇ ਤੇ ਇੱਥੋਂ ਚਲੇ ਗਏ ਸੀ ਉਹ ਗੁਜਰਾਤ ਅਹਿਮਦਾਬਾਦ ਦੇ ਵਿੱਚ। ਜਿਹੜਾ ਉਹਨਾਂ ਦਾ ਮਤਲਬ ਕਿ ਕਰਤਾ ਧਰਤਾ ਸੰਧੂ ਟਰਾਂਸਪੋਰਟ ਦਾ, ਜਿਨ੍ਹਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਸਰ ਨਰਿੰਦਰ ਮੋਦੀ ਦੇ ਘਰ ਦੇ ਵਿੱਚ ਉਹ ਪਰਸਨਲੀ ਇਨਵਾਈਟਡ ਹੁੰਦੇ ਆ, ਜਿੰਨਾ ਕੁ ਮੈਂ ਜਾਣਦਾ।
ਜਦੋਂ ਇੱਕ ਸਿੱਕਾ ਜਾਰੀ ਕੀਤਾ ਗਿਆ ਸੀਗਾ ਸ਼ਾਇਦ ਗੁਰੂ ਸਾਹਿਬ ਦੀ ਯਾਦ ਦੇ ਵਿੱਚ, ਉਦੋਂ ਕੁਝ ਦਰਜਨ ਬੰਦੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਤੇ ਮੌਜੂਦ ਸਨ ਤੇ ਉਹਨਾਂ ਦੇ ਵਿੱਚੋਂ ਟਰਾਂਸਪੋਰਟਰ ਸੰਧੂ ਇੱਕ ਸੀ। ਫਿਰ ਅੱਗੇ ਆ ਜਾਓ, ਆ ਸ਼ਾਇਦ ਉੱਨੀ ਚ ਜਦੋਂ ਇਹ ਬਣੇ ਨੇ, ਉਸ ਵੇਲੇ ਵੀ ਸੰਧੂ ਟਰਾਂਸਪੋਰਟ ਦੇ ਜਿਹੜੇ ਮਾਲਕ ਨੇ ਇਹ ਨਰਿੰਦਰ ਮੋਦੀ ਜੀ ਦੇ ਘਰੇ ਸੀਗੇ। ਦੋ ਤਰ੍ਹਾਂ ਦੇ ਸੀਗੇ, ਸ਼ਾਇਦ ਵੀ ਵਨ ਤੇ ਵੀ ਟੂ। ਵੀ ਵਨ ਉਹ ਗੈਸਟ ਸੀਗੇ ਜਿਹੜੇ ਬਾਹਰੋਂ ਆਏ ਸੀਗੇ ਤੇ ਵੀ ਟੂ ਜਿਹੜਾ ਵਫਦ ਮਤਲਬ ਕਿ ਜਾਂ ਜਿਹੜਾ ਸਮੂਹ ਸੀ ਉਹ ਕੁਛ ਕੁ ਬੰਦਿਆਂ ਦਾ ਸੀ ਇੰਡੀਆ 'ਚ ਤੇ ਉਹਨਾਂ ਦੇ ਵਿੱਚੋਂ ਸੰਧੂ ਟਰਾਂਸਪੋਰਟ ਵਾਲੇ ਇੱਕ ਸੀਗੇ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਆ ਕਿ ਆਉਣ ਵਾਲੇ ਦਿਨਾਂ 'ਚ ਸੈਂਟਰ ਬਨਾਮ ਪੰਜਾਬ ਦਾ ਇਹ ਮੁੱਦਾ ਹੋ ਸਕਦਾ। ਕਿਉਂ ਮੈਂ ਕਿਉਂ ਕਹਿ ਰਿਹਾ? ਕਿਉਂਕਿ ਜਿੰਨੀ ਕੁ ਮੈਨੂੰ ਜਾਣਕਾਰੀ ਹੈ, ਸੰਧੂ ਟਰਾਂਸਪੋਰਟ ਵਾਲਿਆਂ ਦਾ ਐਕਸੈਸ ਜਿਹੜਾ ਹੈ ਨਾ, ਉਹ ਪ੍ਰਧਾਨ ਮੰਤਰੀ ਦੇ ਦਫ਼ਤਰ ਤੇ ਇੱਕ ਸਿੱਧਾ ਹੈ। ਤੇ ਇਹਦਾ ਮਤਲਬ ਇਹ ਹੈ ਕਿ ਇਧਰੋਂ ਮੁੱਖ ਮੰਤਰੀ ਦੇ ਦਫ਼ਤਰ ਚੋਂ ਸਾਰੀ ਕਾਰਵਾਈ ਅੰਜਾਮ ਦਿੱਤੀ ਜਾਂਦੀ ਹੈ ਤਾਂ ਦੂਸਰੇ ਪਾਸੇ ਪ੍ਰਧਾਨ ਮੰਤਰੀ ਦੇ ਘਰ ਦਾ ਐਕਸੈਸ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਦੇ ਨਾਲ ਇਹ ਪੰਗਾ ਪਿਆ। ਪੰਗਾ ਪਿਆ ਕਿੱਦਾਂ? ਹੁਣ ਦੇਖੋ, ਇਹਨਾਂ ਨੇ ਕਿਹਾ ਅੱਸੀ ਹਜ਼ਾਰ ਈਥਨੌਲ ਦੀ ਅਸੀਂ ਰਿਕਵਰੀ ਕੀਤੀ ਆ। ਪਹਿਲੀ ਗੱਲ, ਮੈਂ ਹੈਰਾਨ ਆ ਕਿ ਇਸ ਸਾਰੇ ਝੂਠ ਦੇ ਵਿੱਚ ਟ੍ਰਿਬਿਊਨ ਵਰਗਾ ਅਖਬਾਰ ਵੀ ਸ਼ਾਮਲ ਹੋ ਗਿਆ। ਕਮਾਲ ਦੀ ਗੱਲ ਹੈ। ਉਹਨਾਂ ਨੇ ਵੀ ਲਿਖਿਆ ਕਿ ਗੁਜਰਾਤ ਤੋਂ ਇਹ ਸਾਰਾ ਕੁਝ ਲਿਆਂਦਾ ਗਿਆ ਸੀਗਾ। ਪਹਿਲੀ ਗੱਲ ਇਹ ਆ ਕਿ ਅਸੀਂ ਕਿਹਾ ਸੀਗਾ ਕਿ ਦੀਨਾ ਨਗਰ ਤੋਂ ਭਰ ਕੇ ਆਇਆ ਔਰ ਖੁਦ ਸਰਕਾਰ ਆਪ ਇਹ ਗੱਲ ਕਹਿ ਰਹੀ ਹੈ, ਫਿਰ ਗੁਜਰਾਤ ਤੋਂ ਮਸਲਾ ਕਿੱਥੋਂ ਹੋ ਗਿਆ? ਗੁਜਰਾਤ ਦਾ ਸਿਰਫ ਟੈਂਕਰ ਦਾ ਰਜਿਸਟ੍ਰੇਸ਼ਨ ਨੰਬਰ ਸੀਗਾ, ਠੀਕ ਹੈ ਨਾ ਜੀ, ਜਿਹੜਾ ਗੱਡੀ ਦਾ ਨੰਬਰ ਆ। ਹੁਣ ਸੈਕਿੰਡ ਥਿੰਗ, ਇਹ ਕਹਿੰਦੇ ਕਿ ਈਥਨੌਲ ਜਿਹੜਾ ਹੈ ਜੀ ਅਸੀਂ ਰਿਕਵਰ ਕੀਤਾ, ਇਹਦੇ ਨਾਲ ਇੰਨੇ ਲੱਖ ਸ਼ਰਾਬ ਦੀ ਬੋਤਲ ਬਣਾਈ ਜਾ ਸਕਦੀ ਸੀ, ਇਹ ਹੈ, ਵਹ ਹੈ, ਇਹ ਹੈ। ਸਰ, ਉਹ ਈਥਨੌਲ ਜਿਹੜਾ ਸੀਗਾ ਉਹ ਤੇ ਆਈ ਆਈ ਡਿਪੂ ਚ ਸੀਗਾ, ਕਿਉਂਕਿ ਇਹ ਦੋਨੇ ਹੀ ਗੱਡੀਆਂ ਨੇ ਇੰਡੀਅਨ ਆਇਲ ਦੇ ਡਿਪੂ ਚ ਖਾਲੀ ਹੋਣਾ ਸੀਗਾ। ਤੇ ਸਭਨਾਂ ਨੂੰ ਪਤਾ ਹੈ ਕਿ ਇੰਡੀਆ ਦੀ ਗਵਰਨਮੈਂਟ ਬਲੈਂਡ ਕਰਦੀ ਹੈ ਈਥਨੌਲ ਨੂੰ ਪੈਟਰੋਲ ਡੀਜ਼ਲ ਦੇ ਵਿੱਚ, ਠੀਕ ਹੈ ਨਾ ਜੀ। ਇਹ ਕੋਟਾ ਸੀ। ਮੈਂ ਉਸ ਦਿਨ, ਜਿਸ ਦਿਨ ਇਹ ਖਬਰ ਬ੍ਰੇਕ ਹੋਈ ਹੈ, ਉਸ ਦਿਨ ਖਬਰਸਾਰ ਦੇ ਲਾਈਵ 'ਚ ਵੀ ਕਿਹਾ ਸੀਗਾ ਕਿ ਇੰਡੀਆ 'ਚ ਵੀਹ ਤੋਂ ਪੱਚੀ ਪਰਸੈਂਟ ਦਾ ਟੀਚਾ ਸੀਗਾ ਜਿਹੜਾ ਈਥਨੌਲ ਦਾ ਲਗਭਗ ਪੂਰਾ ਹੋ, ਕਿ ਜੇ ਤੁਸੀਂ ਪੈਟਰੋਲ ਪਵਾਉਂਦੇ ਹੋ ਤਾਂ ਪੱਚੀ ਪਰਸੈਂਟ ਉਹਦੇ 'ਚ ਈਥਨੌਲ ਹੁੰਦਾ ਹੈ ਇੰਡੀਆ ਦੇ ਵਿੱਚ। ਤਾਂ ਉਹ ਜਿਹੜੇ ਟੈਂਕਰ ਭਰ ਕੇ ਆਏ, ਦੀਨਾ ਨਗਰ ਤੋਂ ਭਰ ਕੇ ਆਏ, ਕਾਗਜ਼ ਪੱਤਰ ਉਹਨਾਂ ਦੇ ਕੋਲ ਸੀ। ਉਹ ਇੱਕ ਦਾ ਤਾਂ ਸ਼ਾਇਦ ਆਨਲਾਈਨ ਨੰਬਰ ਵੀ ਚੜਿਆ ਹੋਇਆ ਕਿ ਸਵੇਰੇ ਖਾਲੀ ਕਰਨੀ ਹੈ। ਹੁਣ ਉਹ ਜਿਹੜੇ ਦੋ ਟੈਂਕਰ ਸੀਗੇ, ਉਹਦੇ ਚੋਂ ਇੱਕ ਪੈਟਰੋਲ ਪੰਪ ਤੇ ਖੜ੍ਹ ਜਾਂਦਾ ਹੈ ਤੇ ਦੂਜੇ ਤੇ ਉਹ ਰੋਟੀ ਖਾਣ ਲਈ ਇੱਕ ਢਾਬਾ ਹੈ, ਸ਼ਾਇਦ ਨਵਰਾਜ ਆ ਉਹਦਾ ਨਾਮ, ਉਸ ਢਾਬੇ ਤੇ ਚਲੇ ਜਾਂਦੇ ਆ। ਇਹ ਦਸ ਵੱਜ ਕੇ ਸ਼ਾਇਦ ਸੱਤ ਮਿੰਟ ਦੀ ਗੱਲ ਹੈ ਕਿ ਉੱਥੋਂ ਨਿਕਲਦੇ ਆ ਤੇ ਦਸ ਵੱਜ ਕੇ ਬਾਰਾਂ ਮਿੰਟ ਤੇ ਉਹ ਢਾਬੇ ਤੇ ਪਹੁੰਚਦੇ ਆ। ਉਸ ਤੋਂ ਬਾਅਦ ਉੱਥੇ ਐਕਸਾਈਜ਼ ਡਿਪਾਰਟਮੈਂਟ ਦੇ ਜਿਹੜੇ ਅਫਸਰ ਹੈ, ਯਾਨੀ ਉਹ ਪੁੱਜਦੇ ਆ ਤੇ ਉਸ ਤੋਂ ਬਾਅਦ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ ਹੈ। ਅਗਲੇ ਦਿਨ ਖਬਰ ਕੀ ਲੱਗਦੀ ਹੈ ਕਿ ਨੇਪਾਲ ਤੋਂ ਫੜਿਆ ਜੀ ਫਲਾਂ ਢਮਕਾ, ਉਹ ਤੰਦੂਰ ਤੇ ਰੋਟੀਆਂ ਲਾਉਣ ਵਾਲੇ ਜਿਹੜੇ ਨੇਪਾਲੀ ਸੀ ਉਹ ਵੀ ਚੋਪੜ ਦੇ ਵਿੱਚ। ਠੀਕ ਹੈ ਜੀ। ਪਹਿਲਾਂ ਸਾਨੂੰ ਲੱਗਿਆ, ਮੈਨੂੰ ਵੀ ਖੁਦ ਨੂੰ ਲੱਗਿਆ, ਕਿਉਂਕਿ ਮੈਂ ਇਹਨਾਂ ਚੀਜ਼ਾਂ ਤੋਂ ਵਾਕਫ ਹਾਂ ਕਿ ਕਈ ਵਾਰ ਡਰਾਈਵਰਾਂ ਨੂੰ ਆਦਤ ਹੁੰਦੀ ਕੋਈ ਬਾਲਟੀ ਤੇਲ ਕੱਢ ਕੇ ਵੇਚਤਾ, ਕੋਈ ਈਥਨੌਲ ਕੱਢ ਕੇ ਵੇਚਤਾ, ਯਾਨੀ ਕੋਈ ਚੀਜ਼ ਹੁੰਦੀ ਆ ਕਿਤੇ ਉਹਨਾਂ ਨੂੰ ਥੋੜ੍ਹਾ ਜਿਹਾ ਬਹੁਤਾ ਕਿਤੇ ਬਚ ਜਾਵੇ ਤੇ ਹੁੰਦਾ ਵੀ ਚਲੋ ਖਰਚਾ ਵਰਚਾ ਆਪਦਾ ਕੋਈ ਕੱਢ ਲਾਂਗੇ। ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਰੋਟੀ ਖਾਣ ਗਏ ਸਨ, ਉਹਨਾਂ ਨੂੰ ਵਲੇਟ ਦਿੱਤਾ ਗਿਆ। ਔਰ ਕਮਾਲ ਦੀ ਗੱਲ ਹੈ ਕਿ ਜਿਹੜਾ ਦੂਸਰਾ ਟੈਂਕਰ ਪੈਟਰੋਲ ਪੰਪ ਤੇ ਰੁਕਿਆ ਹੋਇਆ ਸੀਗਾ, ਉਸ ਨੂੰ ਸਵੇਰੇ ਆ ਕੇ ਦੋ ਢਾਈ ਵਜੇ ਆਪਣੇ ਕਬਜ਼ੇ 'ਚ ਲਿਆ ਜਾਂਦਾ ਹੈ, ਆਪਣੇ ਕਬਜ਼ੇ 'ਚ ਲਿਆ ਜਾਂਦਾ ਹੈ। ਔਰ ਇਹ ਸਾਰਾ ਕੁਛ ਜਿਹੜੇ ਉਹ ਟਰਾਂਸਪੋਰਟਰ ਨੇ ਉਹ ਦਾਅਵਾ ਕਰਦੇ ਨੇ ਕਿ ਭਾਈ ਸਾਡੇ ਕੋਲ ਰਿਕਾਰਡਡ ਹੈ, ਕਿਉਂਕਿ ਇਹਨਾਂ 'ਚ ਜੀ ਪੀ ਐਸ ਲੱਗੇ ਹੋਏ ਨੇ, ਇਹਨਾਂ ਟੈਂਕਰਾਂ 'ਚ ਜੀ ਪੀ ਐਸ ਲੱਗੇ ਹੋਏ ਆ। ਜੀ ਪੀ ਐਸ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਤੇਲ ਦੀਆਂ ਟੈਂਕੀਆਂ 'ਚ ਵੀ ਜੀ ਪੀ ਐਸ ਲੱਗੇ ਆ ਕਿ ਜੇ ਕੋਈ ਡੀਜ਼ਲ ਦੀ ਇੱਧਰ ਉੱਧਰ ਕੋਈ ਹੇਰਾਫੇਰੀ ਹੁੰਦੀ ਆ, ਕਿੰਨੇ ਲੀਟਰ ਪਵਾਇਆ, ਕਿੰਨੇ ਲੀਟਰ ਵਿੱਚ ਹੈ, ਉਹ ਤਾਂ ਸਾਰਾ ਸਿਸਟਮ ਅੱਜ ਕੱਲ੍ਹ ਸਰ ਚੱਲਦਾ ਇਹਨਾਂ ਚੀਜ਼ਾਂ 'ਤੇ। ਤਾਂ ਮਤਲਬ ਉਹ ਹੁਣ ਐਸਾ ਮਾਮਲਾ ਬਣ ਗਿਆ ਹੈ ਕਿ ਉਹਦੇ ਵਿੱਚ ਪੈਟਰੋਲ ਪੰਪ ਦੀ ਜੇ ਮੰਨ ਲਓ ਕੱਲ੍ਹ ਨੂੰ ਉਹ ਨਿਕਲ ਆਉਂਦੀ ਹੈ ਸੀ ਸੀ ਟੀ ਵੀ, ਦੋ ਵਜੇ ਉੱਥੋਂ ਖੜਿਆ ਗਿਆ, ਦਸ ਤੇ ਪਿਸਤੌਲ ਦੀ ਨੋਕ ਤੇ ਉਸ ਨੂੰ ਉੱਥੋਂ ਖੜਿਆ ਗਿਆ ਟੈਂਕਰ ਨੂੰ। ਹੁਣ ਵਿਚਲੀ ਗੱਲ ਇੱਕ ਹੋਰ ਨਿਕਲ ਰਹੀ ਹੈ ਕਿ ਐਕਸਾਈਜ਼ ਡਿਪਾਰਟਮੈਂਟ ਦੇ ਕੁਝ ਬੰਦਿਆਂ ਦਾ ਇਸ ਢਾਬੇ ਤੇ ਕੋਈ ਝਗੜਾ ਚੱਲਦਾ ਸੀ ਕਿ ਰੋਟੀ ਪਾਣੀ ਨੂੰ ਲੈ ਕੇ। ਇਹ ਇਹ ਵਿਚਲੀ ਗੱਲ ਹੈ, ਮੈਂ ਕੋਈ ਕਹਿ ਲਓ ਕਿ ਤਥਾਤਮਕ ਪੁਸ਼ਟੀ ਨਹੀਂ ਕਰ ਸਕਦਾ, ਜਿੰਨੀ ਕੁ ਅਸੀਂ ਗੱਲਬਾਤ ਕੀਤੀ ਆਸੇ-ਪਾਸੇ ਕਿ ਭਾਈ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਇਸ ਕਰਕੇ ਵਾਪਰਿਆ ਕਿਉਂਕਿ ਢਾਬੇ ਵਾਲਿਆਂ ਨਾਲ ਟਸਲ ਚੱਲ ਰਹੀ ਸੀਗੀ, ਈਥਨੌਲ ਦਾ ਮਾਮਲਾ ਜਿਹੜਾ ਉੱਥੋਂ ਬਣ ਗਿਆ। ਕਿਉਂ? ਕਿਉਂਕਿ ਸਰਕਾਰ ਨੇ ਇੱਕ ਵੱਡੀ ਕਾਰਵਾਈ ਅੰਜਾਮ ਦੇਣੀ ਸੀ, ਲੁਧਿਆਣਾ ਜ਼ਿਮਨੀ ਇਲੈਕਸ਼ਨ, ਬਠਿੰਡਾ ਫੇਰੀ ਤੇ ਉਧਰੋਂ ਮਜੀਠਾ ਦੀ ਜਿਹੜੀ ਹੂਚ ਟ੍ਰੈਜਡੀ ਸੀਗੀ, ਉਹਨਾਂ ਸਾਰੀਆਂ ਚੀਜ਼ਾਂ ਤੇ ਕਿ ਅਸੀਂ ਐਕਸ਼ਨ ਲੈ ਰਹੇ ਹਾਂ, ਤਾਂ ਦੱਸਦੇ ਆ ਕਿ ਇੱਥੋਂ ਇਹ ਸਾਰਾ ਕੁਝ ਬਈ ਨਿਕਲਿਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਇਹ ਮਸਲਾ ਹੈ ਉਹ ਅਸਲ ਦੇ ਵਿੱਚ ਜਿਹੜੇ ਟਰਾਂਸਪੋਰਟਰ, ਕਿਉਂਕਿ ਉਹ ਜਿਹੜਾ ਟਰਾਂਸਪੋਰਟਰ ਸੀਗਾ ਮੇਨ, ਜਿਹੜਾ ਟਰਾਂਸਪੋਰਟ ਦਾ ਕਰਤਾ ਧਰਤਾ ਸੰਧੂ ਟਰਾਂਸਪੋਰਟ ਦਾ, ਉਹ ਜਾ ਰਿਹਾ ਸੀਗਾ ਵਾਪਸ, ਮਤਲਬ ਕਿ ਇੱਥੋਂ ਵਾਪਸ ਜਾ ਰਿਹਾ ਸੀ ਪੰਜਾਬ ਤੋਂ। ਜਦੋਂ ਪੱਲੂ ਪਹੁੰਚਿਆ ਪੱਲੂ ਸ਼ਹਿਰ ਰਾਜਸਥਾਨ ਦੇ ਵਿੱਚ ਆ, ਉੱਥੋਂ ਫਿਰ ਵਾਪਸ ਆ ਗਿਆ। ਹੁਣ ਉਹਨਾਂ ਨੇ ਸ਼ਾਇਦ ਅੱਜ ਪ੍ਰਧਾਨ ਮੰਤਰੀ ਦਫ਼ਤਰ ਨੂੰ ਵੀ ਈਮੇਲ ਕੀਤੀ ਹੈ ਜਾਂ ਕਰਨੀ ਹੈ, ਸੁਣਨ ਚ ਆ ਰਿਹਾ। ਤੇ ਕੱਲ੍ਹ ਨੂੰ ਉਹਨਾਂ ਦੀ ਪੁਲਿਸ ਅਫਸਰਾਂ ਦੇ ਬਹੁਤ ਵੱਡੇ ਜਿਹੜੇ ਕਹਿ ਲਓ ਅਧਿਕਾਰੀ ਆ ਇਹਨਾਂ ਚੋਂ, ਅਫਸਰਾਂ ਚੋਂ, ਉਹਨਾਂ ਦੇ ਨਾਲ ਮੁਲਾਕਾਤ ਵੀ ਹੈ। ਤਾਂ ਗੱਲ ਇਹ ਆ ਕਿ ਇਹਨਾਂ ਨੇ ਮੇਰੇ ਖਿਆਲ ਦੇ ਨਾਲ ਇਸ ਮਾਮਲੇ 'ਚ ਵੀ ਲੱਸੀ ਕਰਵਾ ਲੈਣੀ ਆ। ਕਿਉਂ? ਕਿਉਂਕਿ ਆਂਹਦੇ ਹੁੰਦੇ ਨਾ ਕਾਹਲੀ ਅੱਗੇ ਟੋਏ, ਤਾਂ ਬਹੁਤ ਕਾਹਲੀ 'ਚ ਇਹਨਾਂ ਨੇ ਇਹ ਸਭ ਕੁਝ ਕੀਤਾ, ਤਾਂ ਮਾਮਲਾ ਨਿਕਲਿਆ ਦੂਜਾ। ਕਿਉਂਕਿ ਪਹਿਲਾਂ ਝੂਠ ਤੇ ਹੀ ਫੜਿਆ ਗਿਆ ਕਿ ਜੀ ਇਹ ਗੁਜਰਾਤ ਚੋਂ ਆਇਆ ਸੀ, ਫਿਰ ਦੂਜੀਆਂ ਖਬਰਾਂ ਆਈਆਂ ਗੁਜਰਾਤ 'ਚ ਚੱਲਿਆ ਸੀ ਫਲਾਂ ਢਮਕਾ। ਨਹੀਂ, ਇੱਥੋਂ ਹੀ ਈਥਨੌਲ ਭਰਿਆ ਗਿਆ, ਇੱਥੇ ਹੀ ਆਉਣਾ ਸੀ। ਦੂਜਾ ਇਹ ਕਿਹਾ ਗਿਆ ਕਿ ਇਹਦੇ ਨਾਲ ਆਹ ਹੋ ਸਕਦਾ ਸੀ ਜੀ, ਇਹਦੇ ਨਾਲ ਆਹ ਹੋ ਸਕਦਾ ਸੀ, ਜਦ ਕਿ ਉਧਰੋਂ ਇਹ ਗੱਲ ਨਿਕਲ ਕੇ ਆ ਰਹੀ ਆ ਕਿ ਉਹ ਦੋਨੇ ਗੱਡੀਆਂ ਸਾਰੇ ਕਾਗਜ਼ਾਤ ਲੈ ਕੇ ਇੰਡੀਅਨ ਆਇਲ ਦੇ ਡੀਪੂ 'ਚ ਆਈਆਂ ਸੀ ਈਥਨੌਲ ਖਾਲੀ ਕਰਨ ਵਾਸਤੇ। ਫਿਰ ਉਹ ਇਲੀਗਲ ਕਿਵੇਂ ਹੋ ਗਿਆ? ਉਸ ਦੀ ਰਿਕਵਰੀ ਇਲੀਗਲ ਕਿੱਦਾਂ ਹੋ ਗਈ? ਜਦੋਂ ਮੰਨ ਲਓ ਕਿਸੇ ਟੈਂਕਰ ਦੇ ਵਿੱਚ ਕਿਸੇ ਥਾਂ ਤੋਂ, ਮਤਲਬ ਕਿ ਜੋ ਸਰਕਾਰ ਤੋਂ ਪਰਮਿਟਡ ਹੈ, ਦੀਨਾਨਗਰ ਤੋਂ ਆਥੋਰਾਈਜ਼ਡ ਹੈ ਜਿਹੜੀ ਇਹ ਕੰਮ ਕਰਨ ਲਈ, ਉਹਦੇ ਚੋਂ ਭਰਿਆ, ਸਰਕਾਰ ਦੇ ਡੀਪੂ 'ਚ ਜਾ ਕੇ ਉਹ ਚੀਜ਼ ਖਾਲੀ ਹੋਣੀ ਆ, ਉਹ ਇਲੀਗਲ ਕਿੱਦਾਂ ਹੋ ਗਈ, ਯਾਨੀ ਫੜਨ ਯੋਗ ਕਿੱਦਾਂ ਹੋ ਗਈ? ਇੱਕ ਵੱਡਾ ਮਸਲਾ। ਹਾਂ, ਕੋਈ ਡਰਾਈਵਰ ਕੱਢ ਕੇ ਉਹਦੇ 'ਚੋਂ ਕੋਈ ਵੇਚ ਰਿਹਾ ਹੋਵੇ ਤਥਾਕਥਿਤ ਤੌਰ ਤੇ, ਕਹਿ ਲਓ ਕਿ ਕੋਈ ਹੇਰਾ ਫੇਰੀ ਕਰਕੇ, ਉਹ ਤੇ ਆਪਾਂ ਮੰਨਦੇ ਹਾਂ ਕਿ ਉਹਦੇ ਤੇ ਐਕਸ਼ਨ ਹੋ ਸਕਦਾ ਹੈ, ਕਿਉਂਕਿ ਇਥਨੌਲ ਇੱਦਾਂ ਤੁਸੀਂ ਚੋਰੀ ਕਰਕੇ ਵੀ ਨਹੀਂ ਵੇਚ ਸਕਦੇ। ਬਟ ਜਿਹੜੀ ਗੱਡੀ ਕਾਗਜ਼ ਲੈ ਕੇ ਭਰ ਕੇ ਆਈ ਆ ਖਾਲੀ ਹੋਣ ਵਾਸਤੇ, ਦੋਨੇ ਹੀ ਚੀਜ਼ਾਂ ਜਿਹੜੀਆਂ ਉਹ ਸਰਕਾਰੀ ਸਰਕਾਰੀ ਕਿਤੇ ਨਾ ਕਿਤੇ ਕਾਗਜ਼ਾਤ ਰੱਖਦੀਆਂ, ਸਰਕਾਰ ਉਹਨਾਂ ਤੇ ਹੱਕ ਰੱਖਦੀ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਬਹੁਤ ਵੱਡਾ ਮਸਲਾ ਬਣ ਗਿਆ। ਹੁਣ ਇੱਕ ਪਾਸੇ ਮਾਨ, ਦੂਜੇ ਪਾਸੇ ਸੰਧੂ, ਤਾਂ ਹੁਣ ਦੇਖੋ ਅੱਗੇ ਕੀ ਬਣਦਾ। ਸੋ ਇਹੀ ਗੱਲਾਂ ਬਾਤਾਂ ਸੀਗੀਆਂ ਜੀ ਆਪਣੀਆਂ ਜਿਹੜੀਆਂ ਆਪਾਂ ਕੀਤੀਆਂ ਨੇ। ਤਾਂ ਰੈਗੂਲਰ ਜੇ ਤੁਸੀਂ ਸਾਡੇ ਨਾਲ ਜੁੜਨਾ ਹੋਵੇ ਤਾਂ ਉਹ ਆਪਣਾ ਆਈ ਵਰਲਡ ਚੈਨਲ ਹੈ ਜੀ, ਜਿੱਥੇ ਮੈਂ ਕੰਮ ਕਰਦਾ। ਤਾਂ ਉੱਥੇ ਅਸੀਂ ਸਾਢੇ ਤਿੰਨ ਤੋਂ ਸਾਢੇ ਚਾਰ ਸੋਮਵਾਰ ਤੋਂ ਸ਼ਨੀਵਾਰ ਹਾਜ਼ਰ ਹੁੰਦੇ ਹਾਂ ਜੀ। ਤੇ ਐਤਵਾਰ ਕਿਉਂਕਿ ਸਾਡਾ ਆਫ ਹੁੰਦਾ ਜੀ, ਤਾਂ ਫਿਰ ਅਸੀਂ ਇੱਥੇ ਮਹਿਫਲ ਲਾ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਜੇ ਕੋਈ ਜ਼ਰੂਰੀ ਵਿਸ਼ਾ ਹੋਵੇ, ਅਦਰਵਾਈਜ਼ ਨਹੀਂ। ਜੇ ਕੋਈ ਜ਼ਰੂਰੀ ਵਿਸ਼ਾ ਹੋਵੇ ਕਿ ਉਹਦੇ ਤੇ ਗੱਲ ਕਰਨੀ ਲਾਜ਼ਮ ਹੋਵੇ, ਤਾਂ ਫਿਰ ਉਹ ਅਸੀਂ ਗੱਲ ਇੱਥੇ ਕਰਦੇ ਹਾਂ। ਕਿਸੇ ਦਾ ਕੋਈ ਸਵਾਲ ਹੋਵੇ ਤੇ ਮੈਂ ਉਹ ਲੈ ਲੈਂਦਾ, ਜੇ ਕਿਸੇ ਨੇ ਕੁਛ ਇਸ ਬਾਬਤ ਕੋਈ ਗੱਲਬਾਤ ਕਰਨੀ ਹੋਵੇ, ਠੀਕ ਹੈ ਜੀ। ਨਹੀਂ ਨਹੀਂ ਤੇ ਫਿਰ ਆਪਾਂ ਹੁਣ ਕੱਲ੍ਹ ਨੂੰ ਮਿਲਾਂਗੇ ਆਪਣੇ ਆਈ ਵਰਲਡ ਚੈਨਲ ਤੇ ਸਾਢੇ ਤਿੰਨ ਵਜੇ ਖਬਰਸਾਰ ਪ੍ਰੋਗਰਾਮ 'ਚ। ਜੁੜਿਆ ਕਰੋ, ਉੱਥੇ ਵੀ ਆਇਆ ਕਰੋ, ਬਹੁਤ ਸ਼ਾਨਦਾਰ ਗੱਲਬਾਤ ਹੁੰਦੀ ਹੈ, ਕਮੈਂਟ ਵਗੈਰਾ ਹੁੰਦੇ ਨੇ, ਬਹੁਤ ਲੋਕ ਜੁੜਦੇ ਆ, ਬਹੁਤ ਪਿਆਰ ਮਿਲਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸ਼ੈਲੀ ਜੀ ਸਾਡੇ ਰੈਗੂਲਰ ਆਡੀਅੰਸ ਦਾ ਹਿੱਸਾ ਨੇ। ਧੰਨਵਾਦ ਸ਼ੈਲੀ ਜੀ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।